ਸੋ ਮੇਰੇ ਚੈਨਲ ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਔਲੇ ਦੀ ਇੱਕ ਹੋਰ ਰੈਸਪੀ, ਕਿਉਂਕਿ ਔਲਾ ਸਾਡੀ ਸਿਹਤ ਦੇ ਲਈ ਬਹੁਤ ਹੀ ਗੁਣਕਾਰੀ ਆ ਤੇ ਇਸ ਨੂੰ ਵੀ ਤੁਸੀਂ ਲੰਬੇ ਟਾਈਮ ਲਈ, ਪੂਰੇ ਸਾਲ ਭਰ ਦੇ ਲਈ ਸਟੋਰ ਕਰਕੇ ਰੱਖ ਸਕਦੇ ਹੋ। ਇਸ ਤਰ੍ਹਾਂ ਦੀ ਕੈਂਡੀ ਬਣਾਉਣੀ ਬਹੁਤ ਹੀ ਆਸਾਨ ਹੈ, ਕਿਉਂਕਿ ਇਹ ਮਾਰਕੀਟ ਦੇ ਵਿੱਚ ਤੁਸੀਂ ਬਹੁਤ ਵਾਰ ਦੇਖੀ ਹੋਏਗੀ ਤੇ ਅੱਜ ਆਪਾਂ ਇਸ ਨੂੰ ਘਰ ਦੇ ਵਿੱਚ ਬਣਾਉਂਦੇ ਹਾਂ। ਇਸ ਦੇ ਲਈ ਮੈਂ ਇੱਕ ਕਿਲੋ ਔਲੇ ਲਏ ਆ ਤੇ ਇਹਨੂੰ ਆਪਾਂ ਸਟੀਮ ਕਰਕੇ ਕੁੱਕ ਕਰ ਲਾਂਗੇ। ਕੜਾਈ ਦੇ ਵਿੱਚ ਸਭ ਤੋਂ ਪਹਿਲਾਂ ਪਾਣੀ ਰੱਖਾਂਗੇ ਤੇ ਉਸ ਦੇ ਉੱਪਰ ਇਸ ਤਰ੍ਹਾਂ ਛਾਨਣੀ ਦੇ ਵਿੱਚ ਔਲੇ ਰੱਖ ਕੇ ਉੱਪਰ ਦੀ ਇਹਨੂੰ ਕਵਰ ਕਰ ਦਿਆਂਗੇ। ਤਕਰੀਬਨ ਪੰਦਰਾਂ ਤੋਂ ਵੀਹ ਮਿੰਟ ਲਈ ਲੋ ਟੂ ਮੀਡੀਅਮ ਫਲੇਮ ਦੇ ਉੱਪਰ ਆਪਾਂ ਇਹਨਾਂ ਨੂੰ ਪਕਾਇਆ ਵਾ ਤੇ ਇਸ ਤਰ੍ਹਾਂ ਜਦੋਂ ਇਹ ਚੰਗੀ ਤਰ੍ਹਾਂ ਪੱਕ ਜਾਣ ਤਾਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਣਾ ਹੈ ਤੇ ਇਹਨਾਂ ਨੂੰ ਆਪਾਂ ਠੰਡੇ ਹੋਣ ਦੇ ਲਈ ਰੱਖ ਦਿਆਂਗੇ। ਜਦੋਂ ਇਹ ਠੰਡੇ ਹੋ ਗਏ ਤਾਂ ਫਿਰ ਆਪਾਂ ਇਹਨਾਂ ਨੂੰ ਇਹਦੀਆਂ ਫਾੜੀਆਂ ਜਿਹੜੀਆਂ ਇਹ ਉਹ ਅਲੱਗ ਕਰ ਲਵਾਂਗੇ ਤੇ ਇਹਦੇ ਬੀਜ ਜਿਹੜੇ ਆ ਉਹ ਅਲੱਗ ਕਰ ਲਵਾਂਗੇ। ਤੇ ਇਹਦੇ ਬੀਜ ਤੋਂ ਤੁਸੀਂ ਘਰ ਦੇ ਵਿੱਚ ਔਲੇ ਦਾ ਬੂਟਾ ਵੀ ਉਗਾ ਸਕਦੇ ਹੋ, ਇਹਨਾਂ ਨੂੰ ਸੁੱਟਣ ਦੀ ਵੀ ਜ਼ਰੂਰਤ ਨਹੀਂ ਹੈ। ਤੇ ਉਸ ਦੇ ਬਾਅਦ ਨਾ ਇਸ ਤਰ੍ਹਾਂ ਕਿਸੇ ਗ੍ਰੈਂਡਰ ਜਾਰ ਦੇ ਵਿੱਚ ਆਪਾਂ ਇਹਨਾਂ ਨੂੰ ਪਾ ਲਵਾਂਗੇ, ਕਿਉਂਕਿ ਹੁਣ ਅਸੀਂ ਇਸ ਦਾ ਪੇਸਟ ਬਣਾਵਾਂਗੇ। ਥੋੜ੍ਹੇ ਥੋੜ੍ਹੇ ਕਰਕੇ ਨਾ ਆਪਾਂ ਮਿਕਸੀ ਜਾਰ ਦੇ ਵਿੱਚ ਇਹਨਾਂ ਨੂੰ ਐਡ ਕਰਾਂਗੇ ਤੇ ਇਹਦੇ ਵਿੱਚ ਕੋਈ ਵੀ ਪਾਣੀ ਵਗੈਰਾ ਬਿਲਕੁਲ ਨਹੀਂ ਐਡ ਕਰਨਾ, ਕੁਛ ਨਹੀਂ ਐਡ ਕਰਨਾ। ਇਹਨਾਂ ਨੂੰ ਇਸੇ ਤਰ੍ਹਾਂ ਹੀ ਤੁਸੀਂ ਇਹਦਾ ਪੇਸਟ ਬਣਾਉਣਾ, ਬਿਲਕੁਲ ਕਰੀਮੀ ਪੇਸਟ। ਜਦੋਂ ਤੁਸੀਂ ਪੇਸਟ ਬਣਾਓਗੇ ਨਾ, ਥੋੜ੍ਹੇ ਥੋੜ੍ਹੇ ਔਲੇ ਐਡ ਕਰਦੇ ਹੋਏ ਪੇਸਟ ਬਣਾਇਓ ਤੇ ਉਹਨੂੰ ਮਿਕਸੀ ਜਾਰ ਨੂੰ ਰੋਕ ਰੋਕ ਕੇ ਚਲਾਇਓ, ਤਾਂ ਤੁਹਾਡਾ ਇਸ ਤਰ੍ਹਾਂ ਦਾ ਵਧੀਆ ਪੇਸਟ ਜਿਹੜਾ ਹੈ ਉਹ ਬਣ ਕੇ ਤਿਆਰ ਹੋਊਗਾ। ਹੁਣ ਸਾਰੇ ਪੇਸਟ ਨੂੰ ਆਪਾਂ ਕੜਾਈ ਦੇ ਵਿੱਚ ਐਡ ਕਰ ਲਵਾਂਗੇ ਤੇ ਲੋ ਟੂ ਮੀਡੀਅਮ ਫਲੇਮ ਦੇ ਉੱਪਰ ਆਪਾਂ ਇਸ ਪੇਸਟ ਨੂੰ ਹੁਣ ਕੁੱਕ ਕਰਾਂਗੇ। ਇਹਦੇ ਲਈ ਤੁਸੀਂ ਹਾਈ ਫਲੇਮ ਬਿਲਕੁਲ ਨਹੀਂ ਕਰਨੀ, ਕਿਉਂਕਿ ਨਹੀਂ ਤਾਂ ਇਹ ਥੱਲਿਓਂ ਲੱਗ ਜੂਗਾ, ਸੜ ਜੂਗਾ, ਤਾਂ ਫਿਰ ਉਹਦਾ ਟੇਸਟ ਬੇਕਾਰ ਹੋ ਜੂਗਾ। ਇਸ ਕਰਕੇ ਇਹਨੂੰ ਸਿਰਫ ਤੁਸੀਂ ਲੋ ਫਲੇਮ ਦੇ ਉੱਪਰ ਹੀ ਕੁੱਕ ਕਰਨਾ ਵਾ ਤੇ ਹੌਲੀ ਹੌਲੀ ਜਿਵੇਂ ਜਿਵੇਂ ਆਪਾਂ ਇਹਨੂੰ ਕੁੱਕ ਕਰਦੇ ਜਾਂਦੇ ਆ ਤਾਂ ਇਹਦਾ ਕਲਰ ਜਿਹੜਾ ਹੈ ਉਹ ਚੇਂਜ ਹੁੰਦਾ ਜਾਂਦਾ ਵਾ ਤੇ ਇਹਨੂੰ ਨਾਲ ਦੀ ਨਾਲ ਤੁਸੀਂ ਹਿਲਾਉਂਦੇ ਰਹਿਣਾ, ਇਹ ਬਹੁਤ ਜ਼ਰੂਰੀ ਆ। ਤੇ ਜਿਵੇਂ ਤਕਰੀਬਨ ਦਸ ਕੁ ਮਿੰਟ ਜਦੋਂ ਇਹਨੂੰ ਆਪਾਂ ਨੂੰ ਕੁੱਕ ਕਰਦਿਆਂ ਨੂੰ ਹੋ ਗਏ ਤਾਂ ਆਪਾਂ ਇਹਦੇ ਵਿੱਚ ਖੰਡ ਪਾ ਦਿਆਂਗੇ। ਜਿੰਨੇ ਔਲੇ ਆ, ਜੇ ਇੱਕ ਕਿਲੋ ਔਲਾ ਲਿਆ ਹੈ ਤਾਂ ਇੱਕ ਕਿਲੋ ਹੀ ਖੰਡ ਇਸ ਦੇ ਵਿੱਚ ਐਡ ਕਰਾਂਗੇ। ਖੰਡ ਦੀ ਜਗ੍ਹਾ ਤੁਸੀਂ ਮਿਸ਼ਰੀ ਨੂੰ ਵੀ ਐਡ ਕਰ ਸਕਦੇ ਹੋ ਜਾਂ ਫਿਰ ਗੁੜ ਵੀ ਪਾ ਸਕਦੇ ਹੋ, ਸ਼ੱਕਰ ਵੀ ਐਡ ਕਰ ਸਕਦੇ ਹੋ। ਮਿੱਠੇ ਦੇ ਲਈ ਤੁਸੀਂ ਕੋਈ ਵੀ ਜਿਹੜਾ ਵੀ ਮਿੱਠਾ ਇੱਕ ਘਰ ਦੇ ਵਿੱਚ ਯੂਜ਼ ਕਰਦੇ ਹੋ ਉਹ ਤੁਸੀਂ ਐਡ ਕਰ ਸਕਦੇ ਹੋ। ਮਾਰਕੀਟ ਦੇ ਵਿੱਚ ਇੱਕ ਕਿਲੋ ਔਲੇ ਦੇ ਵਿੱਚ ਇੱਕ ਕਿਲੋ ਖੰਡ ਪਾਈ ਜਾਂਦੀ ਆ, ਪਰ ਤੁਸੀਂ ਘੱਟ ਮਿੱਠਾ ਪਸੰਦ ਕਰਦੇ ਹੋ ਤਾਂ ਕੁਆਂਟੀਟੀ ਜਿਹੜੀ ਆ ਉਹ ਘੱਟ ਕਰ ਸਕਦੇ ਹੋ। ਤੇ ਉਸ ਦੇ ਬਾਅਦ ਨਾ ਇਹਨੂੰ ਆਪਾਂ ਫਿਰ ਤੋਂ ਪਕਾਉਂਦੇ ਜਾਣਾ। ਥੋੜ੍ਹੀ ਦੇਰ ਹੋਰ ਪਕਾਇਆ, ਕਲਰ ਚੇਂਜ ਹੋ ਗਿਆ, ਖੰਡ ਨੇ ਵੀ ਆਪਣਾ ਪਾਣੀ ਰਿਲੀਜ਼ ਕਰ ਦਿੱਤਾ ਤਾਂ ਇਹਦੇ ਨਾਲ ਇਹਦੇ 'ਚ ਕਾਫੀ ਮੋਇਸਚਰ ਜਿਹੜਾ ਹੈ ਉਹ ਇਕੱਠਾ ਹੋ ਗਿਆ। ਤੇ ਹੁਣ ਨਾ ਇਹਦੇ ਵਿੱਚ ਮੈਂ ਅੱਧਾ ਚਮਚ ਕਾਲਾ ਲੂਣ ਤੇ ਅੱਧਾ ਚਮਚ ਹੀ ਚਿੱਟਾ ਲੂਣ ਜਾਂ ਜੋ ਵੀ ਤੁਸੀਂ ਸਬਜ਼ੀ ਦੇ ਵਿੱਚ ਲੂਣ ਐਡ ਕਰਦੇ ਹੋ, ਸੇਂਧਾ ਪਾਉਂਦੇ ਹੋ, ਉਹ ਐਡ ਕਰ ਦੇਣਾ ਵਾ। ਤੇ ਇਹਨੂੰ ਹੁਣ ਆਪਾਂ ਹੋਰ ਪਕਾਵਾਂਗੇ। ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਪਹਿਲਾਂ ਨਾਲੋਂ ਚੇਂਜ ਹੋ ਗਿਆ ਤੇ ਕਾਫੀ ਪਤਲਾ ਲੱਗ ਰਿਹਾ ਵਾ।
ਪਰ ਜਿਵੇਂ ਜਿਵੇਂ ਹੁਣ ਆਪਾਂ ਇਸ ਨੂੰ ਪਕਾਉਂਦੇ ਜਾਵਾਂਗੇ ਨਾ, ਤਾਂ ਇਹ ਗਾੜਾ ਹੁੰਦਾ ਜਾਏਗਾ। ਇੱਕ ਨਿੰਬੂ ਇਹਦੇ ਵਿੱਚ ਐਡ ਕਰ ਦੇਣਾ ਹੈ ਤੁਸੀਂ। ਨਿੰਬੂ ਐਡ ਕਰਨਾ ਕੀ ਹੋਏਗਾ ਕਿ ਜਿਹੜੀ ਖੰਡ ਆ ਉਹ ਕ੍ਰਿਸਟਲਾਈਜ਼ ਨਹੀਂ ਹੋਏਗੀ, ਜਾਣੀ ਦੀ ਜਦੋਂ ਇਹ ਠੰਡਾ ਹੋ ਜਾਏਗਾ ਤਾਂ ਖੰਡ ਜਿਹੜੀ ਆ ਉਹ ਐਜ਼ it is ਬਣੀ ਰਹੂਗੀ, ਮੈਲਟ ਹੀ ਹੋਊਗੀ, ਹੈ ਨਾ। ਉਸ ਦੇ ਬਾਅਦ ਇੱਕ ਚਮਚ ਇਹਦੇ 'ਚ ਦੇਸੀ ਘਿਓ ਦਾ ਆਪਾਂ ਐਡ ਕਰ ਦਿੱਤਾ ਤਾਂ ਕਿ ਇਹਨੂੰ ਬਿਲਕੁਲ ਵਧੀਆ ਜਿਹੀ ਸ਼ਾਈਨ ਆ ਜਾਵੇ ਮਾਰਕੀਟ ਵਾਲੀ। ਤੇ ਫਿਰ ਆਪਾਂ ਇਹਨੂੰ ਹੋਰ ਪਕਾਵਾਂਗੇ। ਦੇਖੋ ਜੀ, ਇਹਨੂੰ ਉਦੋਂ ਤਾਈਂ ਪਕਾਉਣਾ ਜਦੋਂ ਤਾਈਂ ਇਹ ਮਿਕਸਚਰ ਜਿਹੜਾ ਇਸ ਤਰ੍ਹਾਂ ਕੜਾਈ ਨੂੰ ਛੱਡਣਾ ਸ਼ੁਰੂ ਨਹੀਂ ਕਰ ਦਿੰਦਾਗਾ। ਬਿਲਕੁਲ ਇਹ ਇਕੱਠਾ ਹੋ ਜਾਂਦਾ ਹੈ, ਕੜਾਈ ਨੂੰ ਛੱਡ ਦਿੰਦਾ, ਮੋਇਸਚਰ ਇਹ 'ਚੋਂ ਕਾਫੀ ਖਤਮ ਹੋ ਜਾਂਦਾ ਵਾ। ਜੇਕਰ ਤੁਸੀਂ ਇਹਨੂੰ ਪਹਿਲਾਂ ਹੀ ਸੈੱਟ ਕਰ ਲਓਗੇ ਤਾਂ ਕੀ ਹੋਏਗਾ ਕਿ ਇਹ ਜਿਹੜੀ ਤੁਹਾਡੀ ਇਹ ਟਿੱਕੀ ਆ ਉਹ ਬਹੁਤ ਹੀ ਜ਼ਿਆਦਾ ਸੌਗੀ ਟਾਈਪ ਬਣੇਗੀ, ਬਹੁਤ ਹੀ ਸੌਫਟ ਬਣੂਗੀ, ਜਿਵੇਂ ਕਿ ਚਟਨੀ ਹੁੰਦੀ ਆ। ਪਰ ਜੇ ਤੁਸੀਂ ਇਹਨੂੰ ਥਿੱਕ ਰੱਖੋਗੇ, ਹਾਰਡ ਰੱਖੋਗੇ, ਤਾਂ ਤੁਹਾਡੀ ਜਿਹੜੀ ਇਹ ਟਿੱਕੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗੀ। ਤੇ ਹੁਣ ਨਾ ਮੈਂ ਇੱਕ ਥਾਲ ਦੇ ਵਿੱਚ ਹੀ ਬਟਰ ਪੇਪਰ ਰੱਖ ਲਿਆ, ਕਿਉਂਕਿ ਮੇਰੇ ਕੋਲ ਏਡੀ ਵੱਡੀ ਟਰੇ ਨਹੀਂ ਸੀਗੀ ਕਿ ਇਹਨੂੰ ਮੈਂ ਚੰਗੀ ਤਰ੍ਹਾਂ ਸੈੱਟ ਕਰ ਪਾਉਂਦੀ। ਇਸ ਕਰਕੇ ਮੈਂ ਇਹਨੂੰ ਥਾਲ ਦੇ ਵਿੱਚ ਹੀ ਪਤਲਾ ਪਤਲਾ ਫੈਲਾ ਦਿੱਤਾ ਤੇ ਥੋੜ੍ਹਾ ਜਿਹਾ ਮੈਂ ਇਸ ਤਰ੍ਹਾਂ ਬਾਹਰ ਰੱਖ ਲਿਆ। ਇਹਦੀਆਂ ਅਸੀਂ ਗੋਲੀਆਂ ਬਣਾਵਾਂਗੇ, ਕਿਉਂਕਿ ਇਹ ਠੰਡੇ ਹੋਣ ਤੇ ਹੀ ਗੋਲੀਆਂ ਤੁਸੀਂ ਬਣਾਇਓ। ਜੇ ਆਪਾਂ ਥੋੜ੍ਹੇ ਜਿਹੇ ਗਰਮ ਤੇ ਗੋਲੀਆਂ ਬਣਾਵਾਂਗੇ ਨਾ, ਤਾਂ ਇਹ ਕਾਫੀ ਮਿੱਠਾ ਇਹਦੇ 'ਚ ਹੁੰਦਾ, ਤਾਂ ਇਹ ਚਿਪਚਿਪਾ ਵੀ ਲੱਗਦਾ ਵਾ। ਤਾਂ ਇਸ ਕਰਕੇ ਤੁਸੀਂ ਠੰਡੇ ਹੋਣ ਤੇ ਇਹਦੀਆਂ ਗੋਲੀਆਂ ਬਣਾ ਕੇ ਰੱਖ ਸਕਦੇ ਹੋ। ਤੇ ਇਸ ਤਰ੍ਹਾਂ ਇਹਨੂੰ ਰੱਖੇ ਨੂੰ ਤਕਰੀਬਨ ਮੈਨੂੰ ਰੂਮ ਟੈਂਪਰੇਚਰ ਤੇ ਦੋ ਘੰਟੇ ਹੋ ਗਏ ਆ। ਦੋ ਘੰਟੇ ਦੇ ਬਾਅਦ ਇਹ ਬਿਲਕੁਲ ਪੂਰੀ ਤਰ੍ਹਾਂ ਸੈੱਟ ਹੋ ਗਿਆ ਵਾ, ਤੇ ਜ਼ਿਆਦਾ ਮੌਸਮ ਠੰਡਾ ਹੋਵੇ ਤਾਂ ਤਕਰੀਬਨ ਇੱਕ ਘੰਟੇ 'ਚ ਇਹ ਸੈੱਟ ਹੋ ਜਾਂਦਾ। ਤਾਂ ਤੁਸੀਂ ਇਹਦੇ ਤੇ ਸ਼ਾਈਨ ਵੀ ਦੇਖ ਸਕਦੇ ਹੋ, ਕਿੰਨੀ ਵਧੀਆ ਸ਼ਾਈਨ ਆਈ ਹੈ ਤੇ ਬਿਲਕੁਲ ਪੂਰੀ ਤਰ੍ਹਾਂ ਸੈੱਟ ਹੈ, ਬਹੁਤ ਹੀ ਜ਼ਿਆਦਾ ਸੌਫਟ ਬਣਿਆ। ਨਾ ਤਾਂ ਇਹ ਮਤਲਬ ਇੱਦਾਂ ਨਹੀਂ ਕਹਿ ਸਕਦੇ ਕਿ ਬਹੁਤ ਹੀ ਜ਼ਿਆਦਾ ਚਿਪਚਿਪਾ ਵਾ, ਤੇ ਬਹੁਤ ਹੀ ਵਧੀਆ ਪਰਫੈਕਟਲੀ ਸੈੱਟ ਹੋ ਗਿਆ ਵਾ। ਹੁਣ ਆਪਾਂ ਇਹਦੇ ਪੀਸ ਕੱਟ ਲੈਣੇ ਆ। ਪਹਿਲਾਂ ਤੁਸੀਂ ਇਹਦੀਆਂ ਸਾਈਡਾਂ ਜਿਹੜੀਆਂ ਏ ਉਹ ਕੱਟ ਦੇਣੀਆਂ, ਤਾਂ ਕਿ ਸਾਡੇ ਕੋਲੇ ਬਿਲਕੁਲ ਚੌਰਸ ਪੀਸ ਜਿਹੜੇ ਆ ਉਹ ਕੱਟ ਕੇ ਰੈਡੀ ਹੋ ਜਾਣ। ਇਸ ਤਰ੍ਹਾਂ ਸਾਡੇ ਕੋਲੇ ਨਾ ਘਰ ਦੇ ਵਿੱਚ ਬਿਲਕੁਲ ਮਾਰਕੀਟ ਵਾਲੀ ਕੈਂਡੀ ਜਿਹੜੀ ਆ ਉਹ ਬਣ ਕੇ ਰੈਡੀ ਹੋ ਜਾਊਗੀ। ਤੇ ਇਹਨੂੰ ਕਟਿੰਗ ਕਰਨੀ ਬਹੁਤ ਔਖੀ ਨਹੀਂ ਹੈ। ਸਾਰੀਆਂ ਸਾਈਡਾਂ ਆਪਾਂ ਇਹਦੀਆਂ ਕੱਟ ਲਈਆਂ ਤੇ ਉਸ ਦੇ ਬਾਅਦ ਹੁਣ ਆਪਾਂ ਇਹਦੇ ਅਲੱਗ ਤੋਂ ਚੌਰਸ ਪੀਸ ਜਿਹੜੇ ਆ ਉਹ ਕਰ ਲਵਾਂਗੇ। ਤੇ ਇਸ ਤਰ੍ਹਾਂ ਨਾ ਇਹ ਤੁਸੀਂ ਆਪਣੀ ਮਰਜ਼ੀ ਨਾਲ ਜਿਸ ਵੀ ਸ਼ੇਪ ਜਾਂ ਸਾਈਜ਼ ਦੇ ਰੱਖਣੇ ਆ, ਛੋਟੇ ਰੱਖਣੇ ਆ ਛੋਟੇ ਵੀ ਰੱਖ ਸਕਦੇ ਹੋ, ਥੋੜ੍ਹੇ ਹੋਰ ਵੱਡੇ ਰੱਖਣੇ ਚਾਹੋ ਤਾਂ ਹੋਰ ਵੱਡੇ ਰੱਖ ਸਕਦੇ ਹੋ। ਬਹੁਤ ਹੀ ਆਸਾਨੀ ਦੇ ਨਾਲ ਇਹਦੀ ਕਟਿੰਗ ਜਿਹੜੀ ਆ ਹੋ ਜਾਂਦੀ ਹੈ। ਇਸ ਤਰ੍ਹਾਂ ਆਪਾਂ ਸਾਰੇ ਪੀਸ ਕੱਟ ਕਰ ਲਏ ਤੇ ਹੁਣ ਆਪਾਂ ਇਹਦੇ ਛੋਟੇ ਛੋਟੇ ਚੌਰਸ ਪੀਸ ਕੱਟ ਕਰ ਲਵਾਂਗੇ। ਇਸ ਤਰ੍ਹਾਂ ਛੋਟੇ ਪੀਸ ਕੱਟਣ ਦੇ ਨਾਲ ਕੀ ਹੁੰਦਾ ਹੈ ਕਿ ਬਹੁਤ ਈਜ਼ੀ ਹੋ ਜਾਂਦਾ ਹੈ ਇਹਨੂੰ ਖਾਣਾ, ਨਹੀਂ ਤਾਂ ਜ਼ਿਆਦਾ ਵੱਡੇ ਪੀਸ ਹੋਣ ਤਾਂ ਪੂਰੇ ਦਾ ਪੂਰਾ ਵੱਡਾ ਪੀਸ ਹੀ ਲਿਆ ਜਾਂਦਾ ਵਾ। ਤਾਂ ਇਸ ਤਰ੍ਹਾਂ ਦੋ ਇਹਦੇ ਛੋਟੇ ਪੀਸ ਤੁਸੀਂ ਰੋਜ਼ ਖਾਓ, ਤੁਹਾਡੀਆਂ ਅੱਖਾਂ ਦੀ ਰੋਸ਼ਨੀ ਜਿਹੜੀ ਆ ਉਹ ਬਿਲਕੁਲ ਪਰਫੈਕਟ ਸੈੱਟ ਰਹੇਗੀ ਤੇ ਨਾਲ ਹੀ ਜਿਹੜੀ ਵਾਲਾਂ ਦੇ ਟੁੱਟਣ ਝੜਨ ਦੀ ਸਮੱਸਿਆ ਹੁੰਦੀ ਹੈ ਨਾ, ਉਹ ਵੀ ਨਹੀਂ ਆਏਗੀ। ਤੇ ਇਸ ਤਰ੍ਹਾਂ ਇਸ ਟਿੱਕੀ ਨੂੰ ਦੇਖ ਕੇ ਹੀ ਪਤਾ ਲੱਗਦਾ ਹੈ ਕਿ ਇਹ ਕਿੰਨੇ ਵਧੀਆ ਬਣ ਕੇ ਸਾਡੇ ਕੋਲੇ ਰੈਡੀ ਹੋਇਆ। ਹੁਣ ਤੁਸੀਂ ਇਹਨੂੰ ਇਦਾਂ ਵੀ ਸਟੋਰ ਕਰ ਸਕਦੇ ਹੋ। ਜੇਕਰ ਤੁਸੀਂ ਇਹਨੂੰ ਮਾਰਕੀਟ ਲੁੱਕ ਦੇਣਾ ਚਾਹੁੰਦੇ ਹੋ ਤਾਂ ਇਹਦੇ ਉੱਪਰ ਦੀ ਨਾ ਬੂਰਾ ਖੰਡ ਜਾਂ ਮਿਸ਼ਰੀ ਦਾ ਪਾਊਡਰ ਜਿਹੜਾ ਏ ਉਹ ਐਡ ਕਰ ਦਿਓ। ਇਸ ਤਰ੍ਹਾਂ ਇਹ ਬਿਲਕੁਲ ਜਿਵੇਂ ਅਸੀਂ ਬਾਜ਼ਾਰ ਤੋਂ ਲੈ ਕੇ ਆਉਂਦੇ ਆ ਨਾ, ਉਦਾਂ ਦੀ ਕੈਂਡੀ ਸਾਡੀ ਘਰ ਦੇ ਵਿੱਚ ਹੀ ਬਣ ਕੇ ਰੈਡੀ ਹੋ ਜਾਂਦੀ ਆ। ਜੇ ਤੁਸੀਂ ਇੱਥੇ ਇਸ ਤਰ੍ਹਾਂ ਸ਼ੂਗਰ ਪਾਊਡਰ ਲਗਾ ਦਿੱਤੀ ਨਾ, ਤਾਂ ਇਹਨੂੰ ਫਟਾਫਟ ਤੁਸੀਂ ਕੰਟੇਨਰ ਦੇ ਵਿੱਚ ਭਰ ਕੇ ਤੇ ਇਹਨੂੰ ਬੰਦ ਕਰ ਦੇਣਾ ਤਾਂ ਕਿ ਇਹਨੂੰ ਕੋਈ ਹਵਾ ਨਾ ਲੱਗੇ, ਕਿਉਂਕਿ ਜਦੋਂ ਵੀ ਖੰਡ ਨੂੰ ਹਵਾ ਲੱਗੂਗੀ ਤਾਂ ਉਹਨੇ ਆਪਣਾ ਜਿਹੜਾ ਪਾਣੀ ਆ, ਮੋਇਸਚਰ ਆ, ਉਹ ਰਿਲੀਜ਼ ਕਰ ਦੇਣਾ। ਇਸ ਕਰਕੇ ਇਹਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਭਰ ਕੇ ਰੱਖਣਾ ਜ਼ਰੂਰੀ ਹੈ ਜੇ ਤੁਸੀਂ ਉੱਪਰ ਦੀ ਸ਼ੂਗਰ ਪਾਊਡਰ ਲਗਾ ਦਿੱਤਾ। ਤੇ ਇਸ ਤਰ੍ਹਾਂ ਜਿਹੜੇ ਅਸੀਂ ਗੋਲੇ ਬਣਾਏ ਸੀ, ਉਹਨਾਂ ਦੇ ਉੱਪਰ ਵੀ ਸ਼ੂਗਰ ਪਾਊਡਰ ਦੀ ਕੋਟਿੰਗ ਕਰ ਦਿਓ, ਉਹ ਵੀ ਵਧੀਆ ਲੱਗਦੇ ਆ ਦੇਖਣ ਨੂੰ, ਹਨਾ। ਇਹ ਬੱਚਿਆਂ ਨੂੰ ਕਈ ਵਾਰੀ ਗੋਲੇ ਜਿਹੜੇ ਆ ਉਹ ਬਹੁਤ ਪਸੰਦ ਆਉਂਦੇ ਆ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਇਹ ਕੈਂਡੀ ਤੁਸੀਂ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ, ਬਹੁਤ ਹੀ ਵਧੀਆ ਬਣਦੀ ਆ। ਪੂਰੇ ਸਾਲ ਭਰ ਦੇ ਲਈ ਤੁਸੀਂ ਔਲੇ ਨੂੰ ਬਹੁਤ ਈਜ਼ੀਲੀ ਸਟੋਰ ਕਰਕੇ ਰੱਖ ਸਕਦੇ ਹੋ। ਤੇ ਜੇ ਤੁਸੀਂ ਇਦਾਂ ਨਹੀਂ ਖਾਣੀ ਚਾਹੋ ਤਾਂ ਤੁਸੀਂ ਇਹਨੂੰ ਚਟਨੀ ਦੇ ਰੂਪ ਦੇ ਵਿੱਚ ਵੀ ਯੂਜ਼ ਕਰ ਸਕਦੇ ਹੋ। ਜਿਸ ਤਰ੍ਹਾਂ ਘਰ ਦੇ ਵਿੱਚ ਕੋਈ ਚਟਨੀ ਬਣਾਉਂਦੇ ਆ ਤਾਂ ਉਹਦੇ ਵਿੱਚ ਇੱਕ ਪੀਸ ਚੱਕ ਕੇ ਇਹਦਾ ਪਾ ਦਿਓ, ਬਹੁਤ ਹੀ ਵਧੀਆ ਟੇਸਟ ਆਏਗਾ। ਤੇ ਆਪਣਾ ਫੀਡਬੈਕ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਬਹੁਤ ਬਹੁਤ ਧੰਨਵਾਦ।